ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਇਹ ਆਪਾਂ ਬਣਾ ਰਹੇ ਹਾਂ ਜੀ ਕੁਲਫੀ। 1 ਲੀਟਰ ਦੁੱਧ ਲਿਆ ਆਪਾਂ, ਘਰ ਦਾ ਗਾੜਾ ਦੁੱਧ ਹੈ ਜੀ ਇਹ। ਇਹਨੂੰ ਉਬਾਲੀ ਦੇ ਲਾਂਗੇ ਆਪਾਂ ਪਹਿਲਾਂ। ਤੇ ਇੱਧਰ ਬਣਾ ਰਹੇ ਹਾਂ ਜੀ ਮੂੰਗੀ ਮਸਰੀ ਦੀ ਦਾਲ ਆਪਾਂ। ਵਿੱਚ ਦੀ ਆਪਾਂ ਇਹਨੂੰ ਹਿਲਾ ਦਾਂਗੇ ਜੀ, ਗਾੜਾ ਦੁੱਧ ਹੈ, ਥੱਲੇ ਨਾ ਲੱਗੇ ਇਹ। ਤੇ ਇੱਧਰ ਰਿੱਝਣ ਲੱਗ ਗਈ ਜੀ ਦਾਲ, ਇਹਦੇ ਉੱਤੇ ਆਪਾਂ ਝੱਗ ਉਤਾਰ ਦਿੱਤੀ ਹੈ। ਹੁਣ ਲੂਣ ਮਿਰਚ ਪਾਵਾਂਗੇ। ਨਾਲ ਪਾ ਦਾਂਗੇ ਜੀ ਘਿਓ। ਘਿਓ ਪਾਉਣ ਨਾਲ ਬਾਹਰ ਨਹੀਂ ਆਉਂਦੀ ਜੀ ਦਾਲ, ਵਿੱਚ ਹੀ ਰਿੱਝੂਗੀ। ਤੜਕਾ ਆਪਾਂ ਬਾਅਦ ਚ ਲਗਾਵਾਂਗੇ ਇਹਨੂੰ। ਉਬਾਲੀ ਆ ਗਈ ਜੀ ਦੁੱਧ ਨੂੰ। ਹੁਣ ਇਹਨੂੰ ਆਪਾਂ ਥੋੜਾ ਜਿਹਾ ਚਿਰ ਉਬਾਲਾਂਗੇ, ਗਾੜਾ ਕਰਾਂਗੇ ਇਹਨੂੰ। 1 ਲੀਟਰ ਦੁੱਧ ਲਿਆ ਸੀ ਇਹ ਆਪਾਂ, ਜਦੋਂ ਪੌਣਾ ਕੁ ਲੀਟਰ ਰਹਿ ਗਿਆ ਫਿਰ ਆਪਾਂ ਇਹਦੇ ਵਿੱਚ ਹੋਰ ਸਮਾਨ ਪਾਵਾਂਗੇ। ਓਨੇ ਟਾਈਮ 'ਚ ਆਪਾਂ ਕੱਟ ਲੈਂਦੇ ਹਾਂ ਜੀ ਪਿਆਜ਼ ਦਾਲ ਨੂੰ ਤੜਕਾ ਲਾਉਣ ਨੂੰ। ਇਹ ਆਈਸਕ੍ਰੀਮ ਬਿਲਕੁਲ ਸੌਖੇ ਤਰੀਕੇ ਨਾਲ ਬਣਦੀ ਹੈ ਜੀ ਤੇ ਟੇਸਟੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਦੁੱਧ ਆਪਣਾ ਰਿੱਝ ਰਿਹਾ ਜੀ ਤੇ ਓਨੇ ਟਾਈਮ 'ਚ ਆਪਾਂ ਲਏ ਨੇ ਜੀ 4 ਪੀਸ ਬ੍ਰੈਡਾਂ ਦੇ। ਇਹਨਾਂ ਦੀਆਂ ਕਿਨਾਰੀਆਂ ਉਤਾਰ ਦਾਂਗੇ ਆਪਾਂ। ਦੋ ਤਿੰਨ ਚੀਜ਼ਾਂ ਤੋਂ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਜੀ, ਆਪਾਂ ਜ਼ਿਆਦਾ ਕੁਝ ਨਹੀਂ ਪਾਉਣਾ। ਇਹ ਸਾਰਿਆਂ ਦੀਆਂ ਉਤਾਰ ਦਾਂਗੇ ਆਪਾਂ ਪਹਿਲਾਂ। ਇਹ ਬ੍ਰੈਡਾਂ ਨੂੰ ਆਪਾਂ ਪੀਸ ਲਾਂਗੇ ਜੀ ਮਿਕਸੀ ਨਾਲ, ਪਾਊਡਰ ਬਣਾ ਲਾਂਗੇ ਇਹਨਾਂ ਦਾ। 4 ਤੋਂ 5 ਪੀਸ ਲੈ ਕੇ ਪਾ ਸਕਦੇ ਹਾਂ ਆਪਾਂ।
ਇਹ ਪੀਸ ਲਏ ਨੇ ਜੀ ਬ੍ਰੈਡ ਆਪਾਂ। ਇੱਕ ਪੀਸ ਮੈਂ ਹੋਰ ਪਾ ਲਿਆ ਸੀਗਾ ਜੀ, 5 ਪੀਸ ਪਾਏ ਸੀ, ਛੋਟੇ ਬ੍ਰੈਡ ਸੀਗੇ ਇਹ। 7-8 ਮਿੰਟ ਹੋ ਗਏ ਜੀ ਦੁੱਧ ਨੂੰ ਰਿੱਝਦੇ ਨੂੰ। ਹੁਣ ਇਹਦੇ ਵਿੱਚ ਆਪਾਂ ਖੰਡ ਪਾ ਦਾਂਗੇ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਬ੍ਰੈਡਾਂ ਦਾ ਚੂਰਾ ਪਾ ਦਾਂਗੇ ਜਿਹੜਾ ਆਪਾਂ ਬਣਾਇਆ। ਹੁਣ 5-4 ਮਿੰਟ ਆਪਾਂ ਇਹਨੂੰ ਫੇਰ ਪਕਾਵਾਂਗੇ ਜੀ। ਖੰਡ ਨੇ ਪਾਣੀ ਛੱਡ ਦੇਣਾ, 5-4 ਮਿੰਟਾਂ ਤੱਕ ਫਿਰ ਉਹ ਸੈੱਟ ਹੋ ਜੂ ਪਾਣੀ। ਇਹ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਇਹਨੂੰ ਥੋੜਾ ਜਿਹਾ ਠੰਡਾ ਕਰ ਲਾਂਗੇ ਆਪਾਂ, ਫੇਰ ਜੰਮਣ ਲਈ ਧਰਾਂਗੇ ਆਪਾਂ ਇਹਨੂੰ। ਇੱਧਰ ਆਪਾਂ ਤੜਕਾ ਤਿਆਰ ਕਰ ਲਿਆ ਜੀ। ਪਿਆਜ਼ ਪਾਇਆ, ਲਸਣ ਪਾਇਆ ਇਹਦੇ ਵਿੱਚ, ਜੀਰਾ ਪਾਇਆ ਸੀ ਤੇ ਥੋੜੀ ਜਿਹੀ ਪਾ ਦਾਂਗੇ ਜੀ ਹਰੀ ਮੇਥੀ, ਥੋੜੀ ਜਿਹੀ ਪਾਈ ਹੈ ਜੀ। ਟਮਾਟਰ ਆਪਾਂ ਨਹੀਂ ਪਾਇਆ ਅੱਜ, ਸ਼ਹਿਰੋਂ ਲਿਆਉਣ ਵਾਲੇ ਸੀ। ਤੜਕਾ ਆਪਣਾ ਤਿਆਰ ਹੋ ਗਿਆ ਜੀ। ਇਹਨੂੰ ਪਾ ਦਾਂਗੇ ਆਪਾਂ ਦਾਲ 'ਚ। ਦਾਲ ਆਪਣੀ ਬਣ ਕੇ ਤਿਆਰ ਹੈ। ਇੱਧਰ ਆਪਾਂ ਰੱਖਿਆ ਹੋਇਆ ਸੀਗਾ ਜੀ ਦੁੱਧ, ਉਬਾਲੀ ਆ ਗਈ, ਇਹਨੂੰ ਬੰਦ ਕਰਤਾ ਤੇ ਇਹ ਆਪਣੀ ਦਾਲ ਬਣ ਕੇ ਤਿਆਰ ਹੈ। ਇਹ ਆਟਾ ਵੀ ਆਪਾਂ ਗੁੰਨ ਦਿੱਤਾ ਜੀ, ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ 10 ਮਿੰਟ ਰੈਸਟ ਲਈ। ਇਹ ਆਪਾਂ ਲਿਆ ਜੀ ਕੁਲਫੀ ਜਮਾਉਣ ਲਈ ਮੋਲਡ। ਇਹ ਆਪਣਾ ਦੁੱਧ ਠੰਡਾ ਹੋ ਗਿਆ, ਇਹਨੂੰ ਪਾ ਦਾਂਗੇ ਇਹਨਾਂ ਦੇ ਵਿੱਚ। ਬੱਚੇ ਖੇਡ ਰਹੇ ਨੇ ਜੀ ਪਿੱਛੇ, ਰੌਲਾ ਪਾ ਰਹੇ ਨੇ। ਸਾਰੀਆਂ ਭਰ ਦਾਂਗੇ ਜੀ ਆਪਾਂ। ਹੁਣ ਇਹਦੇ ਆਪਾਂ ਢੱਕਣ ਲਾ ਕੇ ਜੰਮਣ ਲਈ ਰੱਖ ਦਾਂਗੇ ਜੀ। ਰਾਤ ਲਈ ਰੱਖਾਂਗੇ ਆਪਾਂ, ਕੱਲ ਨੂੰ ਕੱਢਾਂਗੇ ਹੁਣ ਇਹਨਾਂ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਇਹਨੂੰ ਆਪਾਂ ਹੁਣ ਧਰ ਦਿੰਦੇ ਹਾਂ ਫਰਿੱਜ 'ਚ। ਜਿਹੜਾ ਬਚਦਾ ਸੀਗਾ ਜੀ ਦੁੱਧ, ਉਹ ਆਪਾਂ ਡੋਂਗੇ 'ਚ ਪਾ ਕੇ ਰੱਖ ਦਿੱਤਾ ਫਰਿੱਜ 'ਚ ਤੇ ਬੱਚਿਆਂ ਲਈ ਬਣਾ ਦਿੱਤੀਆਂ ਨੇ।